ਵੀਡੀਓ ਨੂੰ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ, ਮਾਈਆਂ ਭਾਈਆਂ ਨੂੰ, ਚਾਚੀਆਂ ਤਾਈਆਂ ਨੂੰ, ਬੱਚੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਲੌਗ ਦੇ ਵਿੱਚ। ਗੁਰਦੁਆਰਿਆਂ ਦੀ ਦਰਸ਼ਨ ਯਾਤਰਾ ਨੂੰ ਅੱਗੇ ਤੋਰਦੇ ਹੋਏ ਅੱਜ ਆਪਾਂ ਚੱਲੇ ਹਾਂ ਜੀ ਵੀਰ ਬਾਬਾ ਬੁੱਢਾ ਸਾਹਿਬ, ਤੇ ਜਿਨ੍ਹਾਂ ਨੂੰ ਛੇ ਪਾਤਸ਼ਾਹਾਂ ਦੇ ਦਰਸ਼ਨ ਪ੍ਰਾਪਤ ਹੋਏ ਹਨ ਤੇ ਉਹਨਾਂ ਕੋਲੋਂ ਪੁੱਤਰਾਂ ਦੀ ਦਾਤ ਮਿਲਦੀ ਹੈ ਜੀ। ਤੇ bababuddasahibji ਹੀ ਦਰ- ਅਹ ਦਰਬਾਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਰਹਿ ਚੁੱਕੇ ਹਨ। ਤੇ ਕੀ ਹੈ ਜੀ ਉੱਥੋਂ ਦੇ ਮਿੱਸੇ ਪ੍ਰਸ਼ਾਦੇ ਤੇ ਗੰਢੇ ਦਾ ਰਹੱਸ, ਤੇ ਉੱਥੇ ਜਾ ਜਾ ਕੇ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ ਜੀ। ਤੇ ਤੁਸੀਂ ਵਲੌਗ ਨੂੰ ਸਾਰਾ ਜ਼ਰੂਰ ਦੇਖਿਆ ਜੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਤੇ ਸਾਹਮਣੇ ਹੈ ਜੀ ਮੇਨ ਦਰਬਾਰ ਸਾਹਿਬ। ਬੁਲਟ ਪਾਰਕ ਕਰਤਾ, ਹੁਣ ਜੋੜੇ ਜਮ੍ਹਾਂ ਕਰਾਵਾਂਗੇ ਤੇ ਉਸ ਤੋਂ ਬਾਅਦ ਅੰਦਰ ਚੱਲਦੇ ਹਾਂ ਜੀ। ਤੇ ਸਾਹਮਣੇ ਹੈ ਜੀ ਲੰਗਰ ਹਾਲ, ਇੱਧਰ ਪਾਰਕਿੰਗ, ਸਾਹਮਣੇ ਦਰਬਾਰ ਸਾਹਿਬ, ਸੱਜੇ ਹੱਥ ਇੱਧਰ ਜੋੜਾ ਘਰ। ਇੱਥੇ ਕੀਤਾ ਆਪਾਂ ਬੁਲਟ ਖੜਾ ਤੇ ਚੱਲਦੇ ਹਾਂ ਜੀ ਇਸ ਤੋਂ ਬਾਅਦ ਅੰਦਰ ਨੂੰ। ਇਹ ਪਾਰਕਿੰਗ ਏਰੀਆ। ਹੁਣ ਜੋੜੇ ਜਮ੍ਹਾਂ ਕਰਾਉਣੇ ਆ ਜੀ ਤੇ ਜੋੜੇ ਜਮ੍ਹਾਂ ਕਰਾ ਕੇ ਹੱਥ ਧੋ ਕੇ ਅੰਦਰ ਚੱਲਦੇ ਹਾਂ ਜੀ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ। ਹੱਥ ਧੋ ਲਏ, ਪੈਰ ਧੋ ਕੇ ਚੱਲਦੇ ਹਾਂ ਅੰਦਰ। ਤੇ ਖੱਬੇ ਹੱਥ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਵਾਸਤੇ ਜਗ੍ਹਾ ਬਣੀ ਹੋਈ ਹੈ। ਤੇ ਹੁਣ ਆਪਾਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੇ ਆ ਜੀ। ਤੇ ਹੁਣ ਮੱਥਾ ਟੇਕਦੇ ਹਾਂ।
ਤੇ ਮੱਥਾ ਟੇਕ ਕੇ ਬਾਹਰ ਆ ਗਏ ਆ ਜੀ ਤੇ ਵੱਧਦੇ ਹਾਂ ਅੱਗੇ ਵੱਲ ਨੂੰ। ਤੇ ਇੱਧਰ ਖੱਬੇ ਹੱਥ ਬੜੀ ਸੋਹਣੀ ਪਾਰਕ ਬਣੀ ਹੋਈ ਹੈ। ਤੇ ਆਹ ਵੇਰਵਾ ਬਾਬਾ ਬੁੱਢਾ ਸਾਹਿਬ ਜੀ ਦੇ ਚੱਲ ਰਹੀ ਪੀੜ੍ਹੀ ਦਾ, ਤੇ ਉਹਨਾਂ ਦੀ ਪੀੜ੍ਹੀ ਹਜੇ ਵੀ ਚੱਲ ਰਹੀ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਹੈ ਤੇ ਐਤਵਾਰ ਦੇ ਦਿਨ ਕਰਕੇ ਸੰਗਤਾਂ ਦਾ ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਹੈ। ਸਾਹਮਣੇ ਨਿਸ਼ਾਨ ਸਾਹਿਬ। ਤੇ ਸਾਹਮਣੇ ਕਾਊਂਟਰ ਹੈ ਜੀ ਕੜਾਹ ਪ੍ਰਸ਼ਾਦ ਦੀ ਦੇਗ ਵਾਲਾ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਲੈਣੇ ਆ ਜੀ। ਸਾਹਮਣੇ ਦਰਬਾਰ ਸਾਹਿਬ, ਇਸ ਤਰਫ ਸਰੋਵਰ ਹੈ ਜੀ। ਸਰੋਵਰ ਦੇ ਆਲੇ ਦੁਆਲੇ ਬਹੁਤ ਸੋਹਣੇ ਛੋਟੇ ਛੋਟੇ ਵੱਡੇ ਆਹ ਰੁੱਖ ਲੱਗੇ ਹੋਏ ਹਨ ਤੇ ਜਿਹੜੇ ਕਿ ਬਹੁਤ ਹੀ ਸ਼ਾਨਦਾਰ ਲੱਗਦੇ ਹਨ। ਦਰਬਾਰ ਸਾਹਿਬ ਦਾ ਵੀ ਬਹੁਤ ਸੋਹਣਾ ਨਜ਼ਾਰਾ ਨਜ਼ਰ ਆ ਰਿਹਾ ਇਸ ਤਰਫ ਤੋਂ। ਤੇ ਸਾਹਮਣੇ ਫਰੇਮ ਵਿੱਚ ਸੰਗਤਾਂ ਸੇਵਾ ਕਰਦੀਆਂ ਪਈਆਂ ਨੇ ਜੀ। ਫਰਸ਼ ਠੰਡਾ ਰੱਖਣ ਲਈ ਜਲ ਦੀ ਸੇਵਾ ਇੱਥੇ ਕੀਤੀ ਜਾਂਦੀ ਪਈ ਹੈ ਤੇ ਨਾਲ ਦੀ ਨਾਲ ਝਾੜੂ ਲਾਇਆ ਜਾ ਰਿਹਾ ਹੈ।
ਤੇ ਸਰੋਵਰ ਦੀ ਪਰਿਕਰਮਾ ਆਪਾਂ ਕਰ ਲਈਏ ਤੇ ਹੁਣ ਵੱਧਦੇ ਹਾਂ ਅੱਗੇ ਵੱਲ ਨੂੰ। ਤੇ ਹੁਣ ਚੱਲਦੇ ਹਾਂ ਜੀ ਮਿੱਸੇ ਪ੍ਰਸ਼ਾਦੇ ਦਾ ਲੰਗਰ ਛਕਣ। ਸਾਹਮਣੇ ਪ੍ਰਸ਼ਾਦ ਮਿਲ ਰਿਹਾ ਮਿੱਸੇ ਪ੍ਰਸ਼ਾਦੇ ਦਾ, ਦਰਬਾਰ ਸਾਹਿਬ ਦੇ ਖੱਬੇ ਹੱਥ। ਸਾਹਮਣੇ ਛੋਟਾ ਜਿਹਾ ਖੂਹ। ਤੇ ਸਾਹਮਣੇ ਜਿਹੜੀਆਂ ਸੰਗਤਾਂ ਨੇ ਅਖੰਡ ਪਾਠ ਕਰਵਾਏ ਹੁੰਦੇ ਹਨ, ਉਹਨਾਂ ਲਈ ਇੱਧਰ ਆਹ ਜਗ੍ਹਾ ਬਣੀ ਹੋਈ ਹੈ। ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਬਾਹਰ ਆ ਗਏ ਹਾਂ ਜੀ, ਭੁੱਖ ਲੱਗੀ ਹੈ ਤੇ ਹੁਣ ਛਕਦੇ ਹਾਂ ਗੁਰੂ ਕਾ ਲੰਗਰ। ਇਸ ਤੋਂ ਬਾਅਦ ਪੀਤੀ ਆਪਾਂ ਚਾਹ ਤੇ ਸਾਹਮਣੇ ਸੰਗਤਾਂ ਜੂਠੇ ਭਾਂਡੇ ਧੋਣ ਦੀ ਸੇਵਾ ਕਰਦੀਆਂ ਪਈਆਂ ਨੇ। ਤੇ ਹੁਣ ਤੁਹਾਨੂੰ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਾਉਣੇ ਆ ਜੀ। ਇੱਕ ਵਾਰੀ ਬਾਦਸ਼ਾਹ ਅਕਬਰ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਕੋਲ ਪ੍ਰਸ਼ਾਦਾ ਛਕਣ ਲਈ ਪਹੁੰਚਿਆ ਤੇ ਉਹ ਗੁਰੂ ਅਮਰਦਾਸ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸ ਨੇ ਗੁਰੂ ਅਮਰਦਾਸ ਜੀ ਨੂੰ ਤਰਨਤਾਰਨ ਲਾਗੇ ਦੀ ਸਾਰੀ ਜ਼ਮੀਨ ਭੇਂਟ ਕਰ ਦਿੱਤੀ। ਤੇ ਗੁਰੂ ਅਮਰਦਾਸ ਜੀ ਨੇ ਉਸ ਉਸ ਜ਼ਮੀਨ ਦੀ ਦੇਖ ਰੇਖ ਲਈ ਬਾਬਾ ਬੁੱਢਾ ਜੀ ਨੂੰ ਕਿਹਾ ਤੇ ਉੱਥੇ ਹੀ ਬਾਬਾ ਬੁੱਢਾ ਸਾਹਿਬ ਜੀ ਦੇ ਜੰਗਲ ਸਨ ਤੇ ਬਾਬਾ ਬੁੱਢਾ ਜੀ ਨੇ ਉਹ ਜ਼ਮੀਨ ਦੀ ਦੇਖਭਾਲ ਬੜੀ ਚੰਗੀ ਤਰ੍ਹਾਂ ਕੀਤੀ। ਇਸ ਜਗ੍ਹਾ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਜੰਗਲ ਸਨ, ਜੰਗਲਾਂ ਨੂੰ ਬੀੜ ਕਿਹਾ ਜਾਂਦਾ ਸੀ, ਸੋ ਇਸ ਕਰਕੇ ਇਸ ਜਗ੍ਹਾ ਦਾ ਨਾਮ ਬੀੜ ਬਾਬਾ ਬੁੱਢਾ ਸਾਹਿਬ ਜੀ ਪਿਆ। ਤੇ ਦੂਜਾ ਇਤਿਹਾਸ ਇਹ ਹੈ ਕਿ ਜੀ ਇਸ ਗੁਰਦੁਆਰਾ ਸਾਹਿਬ ਦਾ ਗੁਰੂ ਅਰਜਨ ਦੇਵ ਜੀ ਆਪਣੀ ਪਤਨੀ ਨਾਲ ਇੱਥੇ ਅਰਦਾਸ ਕਰਾਉਣ ਲਈ ਆਏ ਇਹ ਅਰਦਾਸ ਉਹਨਾਂ ਨੇ ਪੁੱਤਰ ਦੀ ਦਾਤ ਲਈ ਕਰਵਾਉਣੀ ਸੀ ਤੇ ਉਹ ਮਿੱਸੇ ਪ੍ਰਸ਼ਾਦੇ, ਲੱਸੀ ਤੇ ਗੰਢੇ ਲੈ ਕੇ ਆਏ ਸਨ। ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਅਰਦਾਸ ਕੀਤੀ ਅਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਵੀ ਅਰਦਾਸ ਕੀਤੀ ਤੇ ਉਹਨਾਂ ਨੇ ਆਪਣੇ ਹੱਥ ਨਾਲ ਉਸ ਉਸ ਗੰਢੇ ਨੂੰ ਭੰਨਿਆ ਤੇ ਕਿਹਾ ਕਿ ਜਿਸ ਤਰ੍ਹਾਂ ਮੈਂ ਇਹ ਗੰਢਾ ਭੰਨਿਆ ਹੈ, ਉਸੇ ਤਰ੍ਹਾਂ ਤੁਹਾਡਾ ਪੁੱਤਰ ਦੁਸ਼ਮਣਾਂ ਦੇ ਸਿਰ ਭੰਨਿਆ ਕਰੇਗਾ। ਤੇ ਉਹਨਾਂ ਘਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਨਮ ਲਿਆ ਤੇ ਉਹਨਾਂ ਨੇ ਜ਼ੁਲਮਾਂ ਜ਼ੁਲਮੀ ਲੋਕਾਂ ਦੇ ਸਿਰ ਭੰਨੇ। ਤੇ ਇਸੇ ਤਰ੍ਹਾਂ ਹੀ ਇਸ ਜਗ੍ਹਾ ਤੇ ਅਰਦਾਸ ਕਰਾਉਣ ਨਾਲ ਸੰਗਤਾਂ ਨੂੰ ਪੁੱਤਰਾਂ ਦੀ ਦਾਤ ਪ੍ਰਾਪਤ ਹੁੰਦੀ ਹੈ ਜੀ। ਤੇ ਬਹੁਤ ਭਾਰੀ ਮਾਤਰਾ 'ਚ ਸੰਗਤ ਇੱਥੇ ਇੱਥੇ ਦਰਸ਼ਨ ਕਰਨ ਆਉਂਦੀ ਹੈ ਤੇ ਅਰਦਾਸਾਂ ਕਰਾਉਂਦੀ ਹੈ ਜੀ ਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸੋ ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਬੀੜ ਬਾਬਾ ਬੁੱਢਾ ਸਾਹਿਬ ਜੀ। ਇਹ ਗੁਰਦੁਆਰਾ ਸਾਹਿਬ ਝਬਾਲ ਦੇ ਨੇੜੇ ਬਾਬਾ ਬੁੱਢਾ ਸਾਹਿਬ ਜੀ, ਤਰਨਤਾਰਨ ਅੰਮ੍ਰਿਤਸਰ ਕੋਲ ਕੋਲ ਪੈ ਜਾਂਦਾ ਹੈ ਜੀ। ਤੇ ਹੁਣ ਆਪਾਂ ਜੋੜੇ ਪਾ ਕੇ ਚੱਲਦੇ ਹਾਂ ਜੀ, ਇਸ ਵਲੋਗ the and ਕਰਦੇ ਹਾਂ ਜੀ। ਤੇ ਸਾਹਮਣੇ ਉਹ ਕਮਰਾ ਬਣਿਆ ਹੈ ਜੀ ਲੰਗਰ ਹਾਲ ਦੇ ਨਾਲ, ਜਿੱਥੇ ਸੰਗਤਾਂ ਨੇ ਅਖੰਡ ਪਾਠ ਸਾਹਿਬ ਬੁੱਕ ਕਰਾਉਣੇ ਹੁੰਦੇ ਹਨ। ਤੇ ਨਾਲ ਹੀ ਬਾਜ਼ਾਰ ਬਣਿਆ ਜੀ, ਬਾਜ਼ਾਰ ਦੇ ਰੌਣਕਾਂ ਤੁਸੀਂ ਦੇਖ ਸਕਦੇ ਹੋ ਜੀ, ਕਾਫੀ ਬਾਜ਼ਾਰ ਸਜਿਆ ਹੋਇਆ ਹੈ। ਤੇ ਇਸ ਤੋਂ ਬਾਅਦ ਆਪਾਂ ਇੱਕ ਹੋਰ ਗੁਰਦੁਆਰਾ ਸਾਹਿਬ ਜਾਣਾ ਹੈ ਜੀ, ਗੁਰਦੁਆਰਾ ਸੰਨ ਸਾਹਿਬ। ਤੇ ਇਹ ਵਲੌਗ ਦੇਖਣ ਤੋਂ ਬਾਅਦ ਤੁਹਾਨੂੰ ਉਹ ਵਲੌਗ ਵੀ ਦੇਖਣ ਨੂੰ ਮਿਲੇਗਾ ਇਸੇ ਚੈਨਲ ਤੇ। ਸੋ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ ਜੀ ਕਰੋ ਜੀ। ਤੁਹਾਡੇ ਇੱਕ ਕਮੈਂਟ, ਸ਼ੇਅਰ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ ਜੀ। ਤੇ ਇਸ ਤਰ੍ਹਾਂ ਸੋਹਣੇ ਸੋਹਣੇ ਵਲੌਗ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ, ਫੋਲੋ ਕਰ ਲਓ ਜੀ। ਤੇ ਇਹ ਸੀ ਜੀ ਗੁਰਦੁਆਰਾ ਬਾਬਾ ਬੁੱਢਾ ਸਾਹਿਬ, ਨੇੜੇ ਝਬਾਲ, ਤਰਨਤਾਰਨ, ਅੰਮ੍ਰਿਤਸਰ। ਤੇ ਇੱਥੋਂ ਮੱਥਾ ਟੇਕ ਕੇ ਅਸੀਂ ਚੱਲੇ ਹਾਂ ਜੀ ਦੂਜੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸੰਨ ਸਾਹਿਬ। ਤੇ ਮੌਸਮ ਕਾਫੀ ਠੀਕ ਹੋ ਗਿਆ ਜੀ, ਬੱਦਲ ਪੂਰਾ ਬਣਿਆ ਹੋਇਆ ਤੇ ਮੌਸਮ ਠੰਡਾ ਹੋ ਗਿਆ ਹੈ, ਮੀਂਹ ਆਉਣ ਦੀ ਪੂਰੀ ਸੰਭਾਵਨਾ ਹੈ ਜੀ ਇਸ ਗੁਰਦੁਆਰਾ ਸਾਹਿਬ। ਹਾਂਜੀ, ਤੇ ਇਸ ਨਾਲ ਕਰਦੇ ਹਾਂ ਜੀ ਆਪਾਂ ਵਲੌਗ the and. ਜੇਕਰ ਤੁਹਾਨੂੰ ਵਲੌਗ ਚੰਗਾ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਤੇ ਅੱਗੇ ਤੋਂ ਅਸੀਂ ਚੰਗੇ ਚੰਗੇ ਵਲੌਗ ਲੈ ਕੇ ਆਉਂਦੇ ਰਵਾਂਗੇ। ਤੇ ਜਲਦੀ ਹੀ ਮਿਲਦੇ ਇੱਕ ਸੋਹਣੇ ਨਵੇਂ ਵਲੌਗ ਦੇ ਨਾਲ। ਟਿਲ then bye bye, ਰੱਬ ਰੱਖਾ।